ਲਓ ਜੀ, ਅੱਜ ਆਪਾਂ ਆਏ ਆ ਪੁਸਪਾ ਗੁਲਜ਼ਾਰ ਸਾਇੰਸ ਸਿਟੀ ਕਪੁਰਥਲਾ ਤੇ ਆ ਸਾਡੇ ਨਾਲ ਨੇ ਗਗਨ ਜੀ। ਤੇ ਇੱਥੇ ਗਾਣਾ ਸ਼ੂਟ ਹੋਇਆ ਜੀ ਕੰਠ ਕਲੇਰ ਜੀ ਦਾ, ਹਾਰੇ ਸੱਜਣਾ। ਤੇ ਬਲੌਗ ਬਣਾਵਾਂਗੇ ਆਪਾਂ ਤੇ ਕੈਮਰਾ ਸਾਡੇ ਵੱਡੇ ਵੀਰ ਗਗਨ ਜੀ ਸੰਭਾਲਣਗੇ। ਗਗਨ ਜੀ, ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ ਦੋਸਤੋ, ਟਿਕਟ ਆਪਾਂ ਲੈ ਲਈ ਜੇ। ਤੇ ਕਿੰਨੇ ਪੈਸੇ ਲੱਗੇ ਗਗਨ?
500।
500 ਰੁਪਇਆ ਲੱਗਾ ਇਹ, ਟਿਕਟ ਅਜੇ ਸਸਤੀ ਜੇ। ਲਓ ਜੀ ਦੋਸਤੋ, ਆਪਾਂ ਸਾਇੰਸ ਬਾਰੇ ਜਾਣਕਾਰੀ ਲੈਣ ਵਾਸਤੇ ਅੰਦਰ ਆ ਗਏ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਨੂੰ ਅੰਤਰਿਕਸ਼ ਪੁਲਾੜ, ਜਿਹਨੂੰ ਜਹਾਜ਼ ਕਹਿੰਦੇ ਨੇ, ਤੇ ਉਹ ਦਿਖਿਆ ਤੇ ਆਪਾਂ ਚਲਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਆਪਾਂ ਥੋੜ੍ਹਾ ਤੁਰੇ ਤੇ ਕਲਪਨਾ ਚਾਵਲਾ ਜੀ ਮਿਲੇ ਆਪਾਂ ਨੂੰ, ਤੇ ਜੋ ਕਿ ਅੰਤਰਿਕਸ਼ 'ਤੇ ਗਏ ਸੀ ਕੁਝ ਜਾਣਕਾਰੀ ਇਕੱਠੀ ਕਰਨ ਵਾਸਤੇ, ਤੇ ਆਉਂਦੇ ਸਮੇਂ ਉਹਨਾਂ ਦੇ ਜਹਾਜ਼ 'ਚ ਕੁਝ ਤਕਨੀਕੀ ਖਰਾਬੀ ਕਾਰਨ ਜਹਾਜ਼ ਖਰਾਬ ਹੋ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਤੇ ਇਸ ਵਿੱਚ ਪੁਲਾੜ 'ਤੇ ਜਿਹੜੇ ਕੁਝ ਖਾਣ ਪੀਣ ਵਾਲਾ ਸਮਾਨ ਉਹ ਵੀ ਦਿਖਾਇਆ ਗਿਆ ਹੈ। ਤੇ ਆਜੋ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਤੇ ਆਜੋ ਫਿਰ ਚੱਲਦੇ ਅੱਗੇ ਆਪਾਂ। ਦੋਸਤੋ, ਗਗਨ ਜੀ ਜਾਣਕਾਰੀ ਲੈਂਦੇ ਹੋਏ ਤੇ ਇੱਥੇ ਮੈਨੂੰ ਇੱਕ ਗੁਬਾਰਾ ਮਿਲਿਆ ਜੋ ਹਵਾ ਵਿੱਚ ਉੱਡ ਰਿਹਾ, ਤੇ ਮੈਂ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਆਪਾਂ ਅੱਗੇ ਤੁਰਦੇ ਫਿਰ। ਤੇ ਲਓ ਜੀ ਦੋਸਤੋ, ਧਰਤੀ ਵਿਖਾਈ ਗਈ ਹੈ ਘੁੰਮਦੀ ਹੋਈ ਤੇ ਤੁਸੀਂ ਵੇਖ ਸਕਦੇ ਹੋ। ਤੇ ਇਹ ਨੇ ਲਾਲ ਗ੍ਰਹਿ ਤੇ ਪ੍ਰੋਜੈਕਟ ਭੇਜਿਆ ਹੋਇਆ।
ਇੱਥੇ ਮੇਰਾ ਜੀ ਕੀਤਾ ਕਿ ਮੈਂ ਵੀ ਐਸਟਰੋਨੌਟ ਬਣ ਹੀ ਜਾਵਾਂ ਤੇ ਚਲੋ ਲਓ ਜੀ, ਆਪਾਂ ਫੋਟੋ ਕਰਾਈ ਤੇ ਐਸਟਰੋਨੌਟ ਬਣ ਗਏ ਤੇ ਫਿਰ ਅੱਗੇ ਤੁਰੇ ਆਪਾਂ। ਲਓ ਜੀ, ਹੁਣ ਆਪਾਂ ਆ ਗਏ ਆ ਪੰਛੀਆਂ ਦੀ ਗੈਲਰੀ 'ਚ ਤੇ ਇੱਥੇ ਸਾਰੇ ਦੇਸ਼ਾਂ ਦੇ ਮੋਰ ਵਿਖਾਏ ਗਏ ਨੇ ਤੇ ਆਜੋ ਤੁਹਾਨੂੰ ਵਿਖਾਉਂਦੇ ਆ ਤੇ ਆਜੋ ਫਿਰ।
Stranded in the open, dried out tears of sorrow, lacking all emotion, staring down the barrel, waiting for.
ਲਓ ਜੀ ਦੋਸਤੋ, ਇਹ ਨੇ ਪੱਥਰ ਚੰਦਰਮਾ ਤੋਂ ਲਿਆਂਦੇ ਗਏ ਨੇ ਤੇ ਤੁਸੀਂ ਵੇਖ ਸਕਦੇ ਹੋ ਕੁਝ ਛੋਟੇ ਤੇ ਕੁਝ ਵੱਡੇ ਪੱਥਰ ਚੰਦਰਮਾ ਤੋਂ ਤੇ ਧਰਤੀ ਦੀਆਂ ਪਰਤਾਂ ਵਿਖਾਈਆਂ ਗਈਆਂ ਨੇ ਤੇ ਸਾਡੇ ਮੋਰ, ਰਾਸ਼ਟਰੀ ਪੰਛੀ।
Stranded in the open, dried out tears of sorrow, lacking all emotion, following the light that sets me free.
ਤੇ ਬਹੁਤ ਵਧੀਆ ਵੀਡੀਓ ਬਣਾਈ ਮੇਰੇ ਵੱਡੇ ਵੀਰ ਗਗਨ ਜੀ ਨੇ ਤੇ ਬਹੁਤ ਜਲਦੀ ਆਪਾਂ ਰਿਲੀਜ਼ ਕਰਾਂਗੇ ਆਪਣੇ ਚੈਨਲ ਤੇ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।